ਨਿੰਮੋ ਦੀ ਜ਼ਿੰਦਗੀ ਭਾਗ ਤੀਜਾ। ਨਿੰਮੋ ਤੇ ਗੀਤਾ ਇਕੱਠੀਆਂ ਕੰਪਿਊਟਰ ਸੈਂਟਰ ਤੋਂ ਘਰ ਵਾਪਸ ਆਉਂਦੀਆਂ ਹਨ ਤਾਂ ਗੀਤਾ ਦਾ ਪਿਤਾ ਆਉਂਦਿਆਂ ਹੀ ਗੀਤਾ ਤੇ ਉਸਦੀ ਮੰਮੀ ਨੂੰ ਬੋਲਦਾ ਹੈ, ਕੱਲ੍ਹ ਆਪਣੇ ਨਵੇਂ ਘਰ ਵਿੱਚ ਜਾਣਾ ਹੈ, ਜੋ ਗੀਤਾ ਦੇ ਪਿਤਾ ਜੀ ਨੇ ਪਹਿਲਾਂ ਹੀ ਇੱਕ ਨਵਾਂ ਘਰ ਖਰੀਦ ਲਿਆ ਸੀ, ਜਿਸ ਕਰਕੇ ਉਹ ਸਾਰਾ ਪਰਿਵਾਰ ਇਸ ਪਿੰਡ ਤੋਂ ਦੂਜੇ ਪਿੰਡ ਜਾਣਾ ਚਾਹੁੰਦੇ ਸਨ। ਉਹ ਸਾਰਾ ਪਰਿਵਾਰ ਉੱਥੇ ਚਲੇ ਗਏ। ਹੁਣ ਗੀਤਾ ਨਿੰਮੋ ਦੇ ਘਰ ਸੈਂਟਰ ਤੋਂ ਬਾਅਦ ਰੁਕ ਜਾਂਦੀ। ਨਿੰਮੋ ਦੇ ਘਰ ਦੇ ਵੀ ਗੀਤਾ ਨਾਲ ਤੇਰ ਮੇਰ ਨਾ ਕਰਦੇ। ਇਸ ਤਰ੍ਹਾਂ ਉਹਨਾਂ ਦੇ ਤਿੰਨ ਮਹੀਨੇ ਸੈਂਟਰ ਦੇ ਪੂਰੇ ਹੋ ਗਏ ਸਨ। ਗੀਤਾ ਆਪਣੇ ਘਰ ਹੀ ਰਹਿੰਦੀ ਸੀ, ਕਿਉਂਕਿ ਉਸ ਦਾ ਪਿਤਾ ਉਸ ਨੂੰ ਕੋਈ ਬਾਹਰ ਕੰਮ ਕਰਨ ਨਹੀਂ ਸੀ ਜਾਣ ਦਿੰਦਾ। ਖੇਤੀ ਵਿੱਚ ਕੰਮ ਬਹੁਤਾ ਚੱਲ ਪਿਆ ਸੀ। ਨਿੰਮੋ ਵੀ ਆਪਣੇ ਮਾਤਾ-ਪਿਤਾ ਨਾਲ ਮਿਹਨਤ ਕਰਨ ਲਈ ਚਲੀ ਜਾਂਦੀ ਸੀ। ਇੱਧਰ ਗੀਤਾ ਦੇ ਪਿਤਾ ਜੀ ਦੀ ਜਲਦੀ ਦੀ ਮੌਤ ਹੋ ਜਾਂਦੀ ਹੈ, ਜੋ ਉਹਨਾਂ ਨੂੰ ਦੂਸਰੇ ਪਿੰਡ ਗਿਆਂ ਨੂੰ ਕੁਝ ਕੁ ਸਮਾਂ ਹੋਇਆ ਸੀ। ਜਦੋਂ ਨਿੰਮੋ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ ਤਾਂ ਨਿੰਮੋ ਦੀ ਮੰਮੀ ਉਸ ਦੇ ਪਿਤਾ ਦੇ ਅੰਤਿਮ ਸੰਸਕਾਰ ਤੇ ਚਲੀਆਂ ਜਾਂਦੀਆਂ ਨੇ। ਜਦੋਂ ਵਾਪਸ ਨਿੰਮੋ ਦੀ ਮੰਮੀ ਸ਼ਾਮ ਨੂੰ ਘਰ ਵਾਪਸ ਆਉਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਗੀਤਾ ਦੇ ਪਿਤਾ ਦੀ ਮੌਤ ਇੱਕ ਐਕਸੀਡੈਂਟ ਨਾਲ ਹੋਈ ਸੀ। ਨਿੰਮੋ ਤੇ ਗੀਤਾ ਦੇ ਪਿਤਾ ਦੀ ਅਚਾਨਕ ਮੌਤ ਹੋਣ ਤੇ ਦਿਮਾਗ ਤੇ ਦਿਲ ਤੇ ਬਹੁਤ ਗਹਿਰਾ ਅਸਰ ਪਿਆ। ਉਸ ਨੂੰ ਰਾਤ ਨੂੰ ਨੀਂਦ ਤੱਕ ਨਹੀਂ ਆਉਂਦੀ ਸੀ। ਉਸ ਦਾ ਬੀਪੀ ਟੈਂਪਰੇਚਰ ਵੀ ਲੋ ਰਹਿਣਾ ਸ਼ੁਰੂ ਹੋ ਗਿਆ ਸੀ। ਹੁਣ ਨਿੰਮੋ ਦੇ ਮੰਮੀ ਡੈਡੀ ਵੀ ਨਿੰਮੋ ਨੂੰ ਮਿਹਨਤ ਲਈ ਆਪਣੇ ਨਾਲ ਨਹੀਂ ਸੀ ਲਿਜਾਂਦੇ, ਕਿਉਂਕਿ ਨਿੰਮੋ ਦੀ ਹਾਲਤ ਠੀਕ ਨਹੀਂ ਸੀ ਰਹਿੰਦੀ। ਇਸ ਲਈ ਉਹ ਆਪਣੇ ਘਰ ਵਿੱਚ ਹੀ ਘਰ ਦਾ ਸਾਰਾ ਕੰਮ ਕਰਦੀ ਰਹਿੰਦੀ ਸੀ। ਇੱਕ ਦਿਨ ਨਿੰਮੋ ਨੇ ਗੀਤਾ ਨੂੰ ਫੋਨ ਕਰਦੀ ਕਹਿੰਦੀ ਹੈ ਕਿ ਜੋ ਉਸ ਦੇ ਪਿਤਾ ਬਾਰੇ ਉਸ ਨਾਲ ਗੱਲ ਕਰੇ ਤੇ ਉਸ ਨਾਲ ਦੁੱਖ ਸਾਂਝੇ ਕਰਨਾ ਚਾਹੁੰਦੀ ਹੈ, ਪਰ ਗੀਤਾ ਤੇ ਨੇ ਨਿੰਮੋ ਨਾਲ ਗੱਲਬਾਤ ਨਾ ਕੀਤੀ। ਨਿੰਮੋ ਤੇ ਪਹਿਲਾਂ ਹੀ ਇੱਕ ਨਾਜ਼ੁਕ ਦਿਲ ਦੀ ਬਣ ਚੁੱਕੀ ਸੀ। ਨਿੰਮੋ ਨੂੰ ਜੇਕਰ ਕੋਈ ਘਰ ਦੇ ਕੰਮ ਵਿੱਚ ਵੀ ਘਰ ਦੇ ਪਰਿਵਾਰ ਮੈਂਬਰ ਵੀ ਕੁਝ ਝਿੜਕ ਦਿੰਦੇ ਤਾਂ ਨਿੰਮੋ ਰੋਣ ਲੱਗ ਜਾਂਦੀ ਸੀ। ਫਿਰ ਇੱਕ ਦਿਨ ਨਿੰਮੋ ਨੇ ਆਪਣੀ ਫੇਸਬੁੱਕ ਖੋਲ੍ਹੀ ਤੇ ਦੇਖਦੀ ਹੈ ਤਾਂ ਉੱਪਰ ਉੱਪਰ ਫਰੈਂਡ ਐਡ ਕਰਨ ਵਿੱਚ ਪਹਿਲੇ ਨੰਬਰ ਤੇ ਛਿੰਦੇ ਨੂੰ ਦੇਖਦੀ ਹੈ। ਪਹਿਲਾਂ ਕਿੰਨੀ ਵਾਰ ਉਸ ਨੂੰ ਨਿੰਮੋ ਨੇ ਇਗਨੋਰ ਕੀਤਾ ਸੀ, ਪਰ ਇਸ ਵਾਰ ਨਿੰਮੋ ਨੇ ਛਿੰਦੇ ਨੂੰ ਫੋਲੋ ਕੀਤਾ ਤੇ ਉਸ ਨੂੰ ਰਿਕੁਆਇਰਮੈਂਟ ਭੇਜ ਦਿੱਤੀ।
ਜੋ ਛਿੰਦਾ ਆਪਣੇ ਪਿੰਡ ਤੋਂ ਬਾਹਰ ਬੈਂਕ ਦੀ ਨੌਕਰੀ ਕਰਦਾ ਸੀ, ਦੇ ਨਾਲ ਹੀ ਮੈਸੇਜ ਕਰ ਦਿੰਦੀ ਹੈ। ਨਿੰਮੋ ਛਿੰਦੇ ਨੂੰ ਪਹਿਲਾਂ ਵੀ ਪਸੰਦ ਤਾਂ ਕਰਦੀ ਸੀ, ਪਰ ਪਸੰਦ ਕਰਨ ਨਾਲ ਕੀ ਹੋ ਸਕਦਾ ਸੀ, ਕਿਉਂਕਿ ਨਿੰਮੋ ਇੱਕ ਸਾਂਵਲੇ ਰੰਗ ਦੀ ਕੁੜੀ ਸੀ। ਛਿੰਦਾ ਗੋਰਾ ਚਿੱਟਾ ਤੇ ਲੰਬਾ ਸੋਹਣਾ ਸੁਨੱਖਾ ਗੱਭਰੂ ਸੀ। ਛਿੰਦਾ ਮੈਸੇਜ ਦਾ ਜਵਾਬ ਜਲਦੀ ਹੀ ਦੇ ਦਿੰਦਾ। ਹਾਂਜੀ, ਕੌਣ ਜੀ? ਨਿੰਮੋ ਆਪਣੇ ਨਾਲ ਦੱਸਦੀ ਤੇ ਨਾਮ ਦੱਸਦੀ ਹੈ ਤੇ ਕਹਿੰਦੀ ਹੈ। ਇਹ ਵੀ ਉਸ ਨਾਲ ਦੇ ਨਾਲ ਹੀ ਦੱਸ ਦਿੰਦੀ ਹੈ ਕਿ ਮੈਂ ਉਹ ਹੀ ਹਾਂ ਜੋ ਬੱਚਿਆਂ ਨੂੰ ਪੜ੍ਹਾਉਂਦੀ ਸੀ, ਤੇਰੇ ਪਿੰਡ ਤੋਂ ਹੀ ਹਾਂ। ਇਸ ਤਰ੍ਹਾਂ ਨਿੰਮੋ ਤੇ ਛਿੰਦਾ ਇੱਕ ਦੂਜੇ ਨਾਲ ਗੱਲਬਾਤ ਕਰ ਲਿਆ ਕਰਦੇ। ਕੁਝ ਹੀ ਦਿਨਾਂ ਵਿੱਚ ਉਹ ਦੋਨੋਂ ਦੋਸਤੀ ਆਪਸ ਵਿੱਚ ਕਰਨ ਲੱਗੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਦੱਸਣਾ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਧੰਨਵਾਦ ਜੀ।